Sarbjit sangrurvi ਦੀ ਰਚਨਾ। ਯਾਦ ਵਿੱਚ ਤੇਰੀ ਚੰਨਾ ਮਰਦੀ ਹਾਂ ਜਾਂਦੀ ਵੇ, ਯਾਦ ਵਿੱਚ ਤੇਰੀ ਚੰਨਾ ਮਰਦੀ ਹਾਂ ਜਾਂਦੀ ਵੇ, ਲਿਖ ਲਿਖ ਚਿੱਠੀਆਂ ਤੈਨੂੰ ਮੈਂ ਪਾਉਂਦੀ ਵੇ। ਯਾਦ ਵਿੱਚ ਤੇਰੀ ਚੰਨਾ ਮਰਦੀ ਹਾਂ ਜਾਂਦੀ ਵੇ, ਯਾਦ ਵਿੱਚ ਤੇਰੀ ਚੰਨਾ ਮਰਦੀ ਹਾਂ ਜਾਂਦੀ ਵੇ, ਲਿਖ ਲਿਖ ਚਿੱਠੀਆਂ ਤੈਨੂੰ ਮੈਂ ਪਾਉਂਦੀ ਵੇ, ਲਿਖ ਲਿਖ ਚਿੱਠੀਆਂ ਤੈਨੂੰ ਮੈਂ ਪਾਉਂਦੀ ਵੇ। ਵੇ ਤੂੰ ਤਰਸ ਕਦੇ ਨਾ ਖਾਇਆ, ਵੇ ਤੂੰ ਤਰਸ ਕਦੇ ਨਾ ਖਾਇਆ, ਹੁਣ ਤਾਂ ਤੂੰ ਆ ਜਾ ਚੰਨ ਵੇ। ਵੇ ਤੂੰ ਤਰਸ ਕਦੇ ਨਾ ਖਾਇਆ, ਹੁਣ ਤਾਂ ਤੂੰ ਆ ਜਾ ਚੰਨ ਵੇ। ਯਾਦਾਂ ਤੇਰੀਆਂ ਨੇ, ਯਾਦਾਂ ਤੇਰੀਆਂ ਨੇ ਮਾਰ ਮੁਕਾਇਆ, ਹੁਣ ਤਾਂ ਤੂੰ ਆ ਜਾ।